ਨਾ ਇਧਰੋਂ ਲਾਣੇ ਤੁਹਾਨੂੰ ਯਾਰ ਦੱਸੋ ਕਿਸ ਤਰ੍ਹਾਂ ਦੇ ਜਿਹੜਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਿਹੜੀ ਐਮਰਜੈਂਸੀ ਫਿਲਮ ਰਿਲੀਜ਼ ਕੀਤੀ ਜਾ ਰਹੀ ਹੈ ਪੰਜਾਬ ਭਾਰ ਵਿੱਚ ਅਸੀਂ ਇਸ ਨੂੰ ਰੋਕਣ ਲਈ ਕੱਲ ਸਾਬਕਾ ਭਗਵਾਨ ਸਿੰਘ ਜੀ ਮਾਨ ਸੀਐਮ ਸਾਹਿਬ ਨੂੰ ਮਾਝਾ ਪ੍ਰਧਾਨ ਸਾਹਿਬ ਸਟਾਰ ਹਜਿੰਦਰ ਸਿੰਘ ਧੰਮਜੀ ਵੱਲੋਂ ਚਿੱਠੀ ਭੇਜੀ ਸੀ ਤੇ ਜਿੰਨੇ ਵੀ ਡੀਸੀ ਸਾਹਿਬਾਨ ਨੇ ਉਹਨਾਂ ਨੂੰ ਵੀ ਪੱਤਰ ਭੇਜਿਆ ਕਿ ਇਹ ਫਿਲਮ ਤੇ ਰੋਕ ਲਾਈ ਜਾਵੇ ਤਾਂ ਅਸੀਂ डीसी एमए सर ਨੂੰ ਵੀ ਮਿਲ ਕੇ ਆਏ ਆ ਉਹਨਾਂ ਨੇ ਵੀ ਸਾਨੂੰ ਵਿਸ਼ਵਾਸ ਤੋਂ ਆਇਆ ਕਿ ਅਸੀਂ ਗ੍ਰਹਿ ਮੰਤਰਾਲੇ ਨਾਲ ਗੱਲ ਕਰਕੇ ਫਿਲਮ ਤੇ ਰੋਕ ਲਾਉਣ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਇਹ ਫਿਲਮ ਚ ਸਿੱਖ کردارਾਂ ਨੂੰ ਬਹੁਤ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ ਸੰਤ ਜਰਨੈਲ ਸਿੰਘ ਜੀ ਖਾਲਸਾ ਪੰਡਰਾਂ ਵਾਲਿਆਂ ਦੇ کردار ਨੂੰ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ ਇੰਜ ਲੱਗਦਾ ਕਿ ਜਿਤਨਾ ਇਹ ਫਿਲਮ ਦੋ ਭਾਈਚਾਰਿਆਂ ਚ ਲੜਾਈ ਪਾਉਣ ਦਾ ਇੱਕ ਸਾਜਿਸ਼ ਰਚੀ ਜਾ ਰਹੀ ਆ ਖਾਸ ਕਰਕੇ ਸਿੱਖ ਤੇ ਹਿੰਦੂ ਭਾਈਚਾਰੇ ਦੇ ਜਿਸ ਤਰ੍ਹਾਂ ਸਿੱਖ ਕਰਦਾਰਾਂ ਨੂੰ ਪੇਸ਼ ਕਰ ਰਹੀ ਹੈ ਸਰਕਾਰ ਇਹ ਕੰਗੜਾ ਨਾਉ ਦੇ ਜਿਹੜੀ ਉਹ ਪਹਿਲਾਂ ਵੀ ਵਾਅਦਿਆਂ ਚ ਰਹੀ ਆ ਜਿਤਨਾ ਕਿਸਾਨ ਮੋਰਚਾ ਲੱਗਿਆ ਸੀ ਉਦੋਂ ਵੀ ਉਹਨੇ ਕਿਸਾਨ ਬੀਬੀਆਂ ਬਾਰੇ ਬਹੁਤ ਹੀ ਗਲਤ ਅਤਰਾਜਯੋਗ ਸ਼ਬਦ ਵਰਤੇ ਸੀ ਉਹ ਹਮੇਸ਼ਾ ਹੀ ਸਿੱਖਾਂ ਦੇ ਨੂੰ ਟਾਰਗੇਟ ਕਰਦੀ ਆ ਅਸੀਂ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਆ ਕਿ ਇਸ ਫਿਲਮ ਤੇ ਰੋਕ ਲਾਈ ਜਾਵੇ ਤਾਂ ਜੋ ਪੰਜਾਬ ਦਾ ਮਾਹੌਲ ਜਿਹੜਾ ਉਹ ਸ਼ਾਂਤ ਰਹ ਸਕੇ ਦੂਜੇ ਪਾਸੇ ਇਹਦੇ ਫਿਲਮ ਦੇ ਨਿਰਮਾਤਾ ਨੇ ਉਹਨਾਂ ਦਾ ਕਹਿਣਾ ਹੈ ਕਿ ਫਿਲਮ ਦੇ ਵਿੱਚ ਵੱਡੀ ਪੱਧਰ ਤੇ ਕੱਟ ਲਗਾਏ ਗਏ ਨੇ ਕੋਈ ਅਜਿਹਾ ਅਤਰਾਜਯੋਗ ਨਹੀਂ ਜਦੋਂ ਕਿ ਅਸੀਂ ਸੈਂਟਰ ਗਵਰਨਮੈਂਟ ਨੂੰ ਲਿਖ ਚੁੱਕੇ ਆ ਜਿਹੜਾ ਪੰਜਾਬ ਸਰਕਾਰ ਨੂੰ ਲਿਖ ਚੁੱਕੇ ਆ ਪਰ ਸਾਨੂੰ ਕਿਸੇ ਨੇ ਕੋਈ ਜਵਾਬ ਨਹੀਂ ਭੇਜਿਆ ਕਿ ਸਾਡੇ ਇੱਚ ਕੋਈ ਦ੍ਰਿਸ਼ ਕਟਿਆ ਜਾਂ ਨਹੀਂ ਕਟਿਆ ਹੁਣ ਕੀ ਅਗਲੀ ਨੀਤੀ ਅਸੀਂ ਅੱਜ ਆਏ ਆ ਜਿਹੜਾ ਪੁਰਾਣਾ ਸੁਰਚੰਦਾ ਸਲਮਾ ਸੀ ਜਿਹੜਾ ਪੀਵੀਵੀਆਰ ਥੀਏਟਰ ਆ ਜਿੱਥੇ ਫਿਲਮ ਰਿਲੀ ਜੋ ਹੋ ਰਹੀ ਆ ਅਸੀਂ ਉਹਨੂੰ ਰੋਕਣ ਲਈ ਆਏ ਕੁਝ ਸਿਨੇਮਾ ਘਰਾਂ ਨੇ ਪਹਿਲਾਂ ਹੀ ਫਿਲਮ ਨਾਉਣ ਤੋਂ ਜਿਹੜਾ ਇਨਕਾਰ ਕਰ ਦਿੱਤਾ ਮੈਂ ਉਹਨਾਂ ਦਾ ਧੰਨਵਾਦੀ ਆ ਜਿਨ੍ਹਾਂ ਨੇ ਰੋਕ ਲਾਤੀ ਆ ਜਾਂ ਲਾਉਣ ਤੋਂ ਮਨਾ ਕਰਤਾ ਮੈਂ ਉਹਨਾਂ ਦਾ ਧੰਨਵਾਦੀ ਆ ਤੇ ਬਾਕੀ ਮੈਂ ਥੀਏਟਰ ਜਿਹਨੇ ਪੰਜਾਬ ਥੀਏਟਰ ਹੈ ਉਹਨਾਂ ਨੂੰ ਵੀ ਅਪੀਲ ਕਰਾਂਗਾ ਕਿ ਉਹ ਫਿਲਮ ਤੇ ਫਿਲਮ ਨੂੰ ਨਾ ਚਲਾਉਣ ਤੇ ਫਿਰ ਉਹਨਾਂ ਨੂੰ ਬੰਦ ਕਰ ਦੇ। ਧੰਨਵਾਦ ਜਮੇਰ ਜਿਹੜਾ ਅੱਜ ਸਿਲਮੇ ਹਾਲ ਦੇ ਬਾਹਰ ਆਈ। ਜਗਦੇਵ ਸਿੰਘ ਹੈਡ ਪ੍ਰਚਾਰਕ ਸ਼ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਜ ਅਸੀਂ ਸਮੁੱਚੇ ਸਟਾਫ ਦੇ ਨਾਲ ਇਸ ਫਿਲਮ ਦਾ ਵਿਰੋਧ ਕਰਨ ਵਾਸਤੇ ਇਸ ਫਿਲਮ ਤੇ ਬੈਨ ਲਗਾਉਣ ਵਾਸਤੇ ਇਸ ਜਗ੍ਹਾ ਤੇ ਪਹੁੰਚੇ ਆਂ। ਇਸ ਦਾ ਮੁੱਖ ਪ੍ਰਯੋਜਨ ਹੈ ਕਿ ਐਸ ਸਮੇ ਸਾਡੇ ਵਿੱਚ ਬਹੁਤ ਵੱਡੇ ਹੀਰੋ ਨੇ ਜਿਨ੍ਹਾਂ ਤੇ ਫਿਲਮਾਂ ਬਣਾਉਣ ਦੀ ਲੋੜ ਆ ਜਿਸ ਤਰ੍ਹਾਂ ਭਗਤਪੂਰਨ ਸਿੰਘ ਜੀ ਡਾਕਟਰ ਮਨਮੋਹਨ ਸਿੰਘ ਜੀ ਇਹਨਾਂ ਦੇ ਕਰੈਕਟਰ ਨੂੰ ਫਿਲਮਾਂ ਬਣਾ ਕੇ ਸੰਸਾਰ ਦੇ ਸਾਹਮਣੇ ਲਿਆਓ ਪਿਛਲੇ ਸਮੇ ਕੋਵਿਡ ਦੇ ਵਿੱਚ ਕਿੰਨਾ ਵੱਡਾ ਕੰਮ ਤਰਮੰਦੀ ਸੰਸਥਾ ਨੇ ਕੀਤਾ ਇਸ ਤੇ ਫਿਲਮਾਂ ਬਣਾਉਣ ਦੀ ਲੋੜ ਹੈ ਨਾ ਕਿ ਜਿਹੜਾ ਨਫ਼ਰਤ ਦਾ ਬੀਜ ਬੀਜਿਆ ਜਾ ਰਿਹਾ ਪੰਜਾਬ ਦੀ ਧਰਤੀ ਤੇ ਉਹਦੇ ਤੇ ਫਿਲਮਾਂ ਬਣਾਈਆਂ ਜਾਣ ਵੀਮੀ ਸਦੀ ਦੇ ਮਹਾਨ ਸਿੱਖ ਜਰਨਲ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਪਾਦੀ ਮਿਲੀ ਹੈ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹਨਾਂ ਦੇ ਕਰੈਕਟਰ ਨੂੰ ਇਸ ਫਿਲਮ ਦੇ ਰਾਹੀਂ ਐਮਰਜੈਂਸੀ ਦੇ ਰਾਹੀਂ ਘਟਾਉਣ ਦਾ ਯਤਨ ਕੀਤਾ ਗਿਆ ਇਸ ਕੁਝ ਯਤਨ ਨੂੰ ਰੋਕਣ ਵਾਸਤੇ ਮੈਂ ਬੇਨਤੀ ਕਰਾਂਗਾ ਪੰਜਾਬ ਸਰਕਾਰ ਨੂੰ ਵੀ ਭਾਰਤ ਸਰਕਾਰ ਨੂੰ ਵੀ ਕਿ ਇਸ ਫਿਲਮ ਤੇ ਤੁਰੰਤ ਰੋਕ ਲਾਈ ਜਾਵੇ ਤਾਂ ਕਿ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਤੇ ਭਾਈਚਾਰਾ ਕੈਮਰਾ ਸਕੇ ਅਸੀਂ ਤੇ ਦੋਨੋਂ ਟਾਈਮ ਹੀ ਇਹ ਅਰਦਾਸ ਕਰਦੇ ਆਂ ਕਿ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਤੂੰ ਸਰਬੱਤ ਦੇ ਭਲੇ ਦੇ ਵਿੱਚ ਇਹ ਸਾਰਾ ਕੁਝ ਸੰਸਾਰ ਦੇ ਵਿੱਚ ਜੋ ਵਰਤਾਰਾ ਹੈ ਉਸ ਵਾਸਤੇ ਸਿੱਖ ਅੱਗੇ ਆ ਕੇ ਕੰਮ ਕਰਦਾ ਤੇ ਇਹ ਫਿਲਮ ਕਿਉਂਕਿ ਨਫ਼ਰਤ ਦਾ ਬੀਜ ਬੀਜਦੀ ਹੈ ਇਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਵੱਲੋਂ ਇਸ ਤੇ ਬੈਨ ਲਗਾਉਣ ਦੀ ਬਾਰ-ਬਾਰ ਮੰਗ ਕੀਤੀ ਜਾ ਰਹੀ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ سارے cinema ਘਰਾਂ ਨੇ ਇਹ ਫਿਲਮ ਪੰਜਾਬ ਵਿੱਚ ਨਹੀਂ ਲਗਾਈ ਉਹਨਾਂ ਨੂੰ ਕੀ ਕਹਿਣਾ ਕਿ ਜੋ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵਾਰ-ਵਾਰ ਅਖਬਾਰਾਂ ਦੇ ਰਾਹੀਂ ਬਿਆਨ ਦਿੱਤੇ ਗਏ ਡੀਸੀ ਨੂੰ ਮੰਗ ਪੱਤਰ ਦਿੱਤੇ ਗਏ ਇਸ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਵੀ ਪੱਤਰਕਾਰਾਂ ਦੇ ਰਾਹੀਂ ਕਿਹਾ ਗਿਆ ਕਿ ਇਸ ਫਿਲਮ ਦੇ ਉੱਪਰ ਰੋਕ ਲਗਾਈ ਜਾਵੇ ਅਸੀਂ ਉਹਨਾਂ ਸਿਨੇਮਾ ਘਰਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਣੇ ਸਿਨੇਮਾ ਘਰਾਂ ਦੇ ਵਿੱਚ ਇਸ ਫਿਲਮ ਨੂੰ ਨਹੀਂ ਲਗਾਇਆ ਤਾਂ ਉਸ ਵਾਸਤੇ ਸੰਸਥਾ ਉਹਨਾਂ ਦਾ ਧੰਨਵਾਦ ਵੀ ਕਰਦੀ ਹੈ ਤੇ ਬਾਕੀ ਵੀ ਸਿਨੇਮਾ ਘਰਾਂ ਦੇ ਮਾਲਕਾਂ ਨੂੰ ਬੇਨਤੀ ਹੈ ਕਿ ਇਹਦੇ ਤੇ ਉੱਪਰ ਤੁਰੰਤ ਰੋਕ ਲਾਈ ਜਾਵੇ ਇਹਨੂੰ ਰਿਲੀਜ਼ ਨਾ ਕੀਤਾ ਜਾਵੇ ਥੋੜੀ ਉਧਰ ਕਰ ਯਾਰ ਬਰਾਬਰ ਕਰੋ ਬਰਾਬਰ ਇਹ ਇੰਜ ਹਾਂਜੀ ਗਗਨ ਜੀ ਕੀ ਇੰਤਜ਼ਾਮ ਕੀਤੇ ਆ ਜੀ ਅੱਜ ਪੁਲਿਸ ਵੱਲੋਂ ਜਿਹੜੀ ਫਿਲਮ ਅਮਰਜੈਂਸੀ ਰਿਲੀਜ਼ ਹੋਣੀ ਹੈ ਪੁਲਿਸ ਵੱਲੋਂ ਜੀ ਪੂਕਤਾ ਇੰਤਜ਼ਾਮ ਕੀਤੇ ਗਏ ਨੇ ਸਿਕਿਉਰਿਟੀ ਦੇ ਥੀਏਟਰ ਤੇ ਜੀ ਐਸਜੀਪੀਸੀ ਦੇ ਸਖਤਰ ਸਾਹਿਬ ਵੱਲੋਂ ਇੱਥੇ ਪ੍ਰੋਟੈਸਟ ਕੀਤਾ ਜਾ ਰਿਹਾ ਜੀ ਜੋ ਪੁਲਿਸ ਵੱਲੋਂ ਆਪਣਾ ਇਹਨਾਂ ਨੂੰ ਵਿਸ਼ਵਾਸ ਦਿਵਾ ਦਿੱਤਾ ਗਿਆ ਹੈ ਜੀ ਕਿ ਜੋ ਥੀਏਟਰ ਦੇ ਮੈਨੇਜਰ ਨੇ ਉਹਨਾਂ ਨਾਲ ਗੱਲ ਹੋਈ ਸਾਰੇ ਸ਼ੋਅ ਕੋਈ ਸ਼ੋਅ ਨਹੀਂ ਚੱਲ ਰਿਹਾ ਜੀ ਹਾਂਜੀ ਤੇ ਪੁਲਿਸ ਕਿੰਨੀ ਕਿ ਸਿਕਿਉਰਿਟੀ ਲਾਈ ਜਾਈ ਹੈ ਕਾਫੀ ਤਦਾਦ ਚ ਸਿਕਿਉਰਿਟੀ ਹੈ ਜੀ ਹਾਂਜੀ ਉਥੇ ਥੀਏਟਰ ਦੇ ਫਿਲਮ ਲੱਗੀ ਹੈ ਕਿ ਉਹਨੇ ਆ ਕੇ ਢਾ ਨਹੀਂ ਜੀ ਲੱਗੀ ਨਹੀਂ ਹੈ ਜੀ ਹਾਂਜੀ ਕੋਈ ਸ਼ੋਰ ਨਹੀਂ ਚੱਲ ਰਿਹਾ ਜੀ ਬਿਲਕੁਲ ਸ਼ਾਂਤੀਪੂਰਵਕ ਹੈ ਸਖਤਰ ਸਾਹਿਬ ਨਾਲ ਗੱਲ ਵੀ ਹੋ ਗਈ ਹੈ ਜੀ ਇਹਨਾਂ ਨੂੰ ਕਨਵੇ ਵੀ ਕਰਤਾ ਗਿਆ ਜੀ ਸ਼ਹਿਰ ਦੇ ਹੋਰ ਥੀਏਟਰ ਜਿੱਦਾਂ ਅ ਫਿਲਹਾਲ ਸ਼ਹਿਰ ਦੇ ਕਿਸੇ ਥੀਏਟਰ 'ਚ ਨਹੀਂ ਲੱਗੀ ਠੀਕ ਹੈ